ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ harbhinder sandhu, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਜੀ। ਤੇ ਜਿਹੜਾ ਤੁਹਾਨੂੰ ਮੈਂ ਅੱਜ ਬੂਟਾ ਦਿਖਾਉਣ ਜਾ ਰਿਹਾ, ਰੁੱਖ ਇਹ ਸੀ ਇੱਕ, ਇਹ ਆ ਜੀ ਪਿਲਕਣ ਦਾ ਬੂਟਾ, ਕਾਫੀ ਵੱਡਾ ਸੀਗਾ। ਕੋਈ ਮੇਰਾ ਵੀਰ ਭਰਾ ਇਹਨੂੰ ਜੇਸੀਬੀ ਨਾਲ ਸ਼ਾਇਦ ਖੱਗਾ ਪਾਇਆ ਸੀ ਉਹਨੇ, ਤੇ ਅੱਜ ਤੋਂ ਚਾਰ ਕੁ ਦਿਨ ਪਹਿਲਾਂ ਨਾ ਜੀ ਮੰਡੀ 'ਚ ਉੱਥੇ ਰੱਖ ਗਿਆ ਇਹਨੂੰ। ਤੇ ਸਾਡੀ ਨਿਗਾਹ ਤਾਂ ਪਈ ਸੀ, ਪਰ ਅਸੀਂ ਕਿਹਾ ਸ਼ਾਇਦ ਕਿਸੇ ਨੇ ਲਾਉਣ ਵਾਸਤੇ ਰੱਖਿਆ ਹੋਵੇ, ਪਰ ਜਦੋਂ ਕੋਈ ਨਹੀਂ ਵੀਰ ਲਾਉਣ ਆਇਆ ਤੇ ਅੱਜ ਅਸੀਂ ਕਰਕੇ ਮਿਹਨਤ, ਗੁਰਲਾਲ ਸਿੰਘ, ਦਲਜੀਤ ਨਾਲ ਕੁਲਵਿੰਦਰ ਵੀਰ ਮੇਰਾ, ਤੇ ਅਸੀਂ ਇਹਨੂੰ ਖ- ਵੱਡਾ ਖੱਗਾ ਮਾਰ ਕੇ ਜੀ ਅੱਜ ਤੇ ਅੱਜ ਅਸੀਂ ਸੜਕ ਦੇ ਉੱਪਰ ਕਿਨਾਰੇ ਤੇ ਲਾਤਾ ਜੀ ਇਹਨੂੰ। ਤੇ ਇਹ ਵੀਡੀਓ ਪਾਉਣ ਦਾ ਮਕਸਦ ਇਹੋ ਹੀ ਹੈ ਕਿ ਜੇ ਇਦਾਂ ਦੇ ਬੂਟੇ ਤੁਹਾਡੇ ਕੋਲ ਵੀ ਕਿਸੇ ਨੇ ਕੋਈ ਬੇਕਾਰ ਕਰਕੇ ਸੁੱਟੇ ਨੇ, ਪਰ ਤੁਹਾਡੀ ਨਿਗਾਹ ਚੜ੍ਹ ਜਾਣ, ਤੇ ਇਹਨਾਂ ਨੂੰ ਵਿਅਰਥ ਨਾ ਜਾਣ ਦਿਆ ਕਰੋ। ਬੂਟੇ ਬਹੁਤ ਔਖੇ ਪਲਦੇ ਨੇ, ਸਿਰਫ ਖੱਗਾ ਮਾਰਨ ਦੀ ਹਿੰਮਤ ਕਰਨੀ ਪੈਂਦੀ ਹੈ, ਬੂਟੇ ਤੁਰ ਪੈਂਦੇ ਨੇ। ਤੇ ਤੁਹਾਡੇ ਵੀ ਇਦਾਂ ਨਜ਼ਰਾਂ 'ਚ ਕਿਤੇ ਬੂਟੇ ਪਏ ਹੋਣ ਜਾਂ ਕਿਤੇ ਤੁਹਾਨੂੰ ਮਿਲਣ, ਤੇ ਅੱਖਾਂ ਮੀਟ ਕੇ ਲੰਘ ਨਾ ਜਾਇਆ ਕਰੋ, ਬੂਟੇ ਲਿਆ ਕੇ ਲਾ ਲਿਆ ਕਰੋ ਕਿਸੇ ਟਿਕਾਣੇ ਤੇ, ਜਿਹੜੇ ਆਉਣ ਵਾਲੇ ਸਮੇਂ 'ਚ ਆਪਣੀ ਛਾਵਾਂ ਦੇਣ ਕਰਨਗੇ। ਤੇ ਇਹ ਦੇਖ ਲਓ, ਚਾਰ ਦਿਨ ਤੋਂ ਬਿਲਕੁਲ ਹਰੀ ਪਈ ਉਦਾਂ ਟਾਹਣੀਆਂ ਜੀ ਦੀਆਂ ਪਿਲਕਣ ਦੀਆਂ, ਸੁੱਕੀਆਂ ਨਹੀਂ। ਅਸੀਂ ਵੀ ਅੱਜ ਵੱਡਾ ਖੱਗਾ ਮਾਰਿਆ ਇੱਥੇ ਪਾਣੀ ਪਾ ਕੇ, ਤੇ ਅਸੀਸਾਂ ਦਿਓ ਕਿ ਸਾਨੂੰ ਇਹ ਕੰਮ ਕਰਨ ਦੀ ਹੋਰ ਬਲ ਮਿਲਦਾ ਰਹੇ ਤੇ ਅਸੀਂ ਇਦਾਂ ਹੀ ਸੇਵਾ ਕਰਦੇ ਰਹੀਏ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ।